ਹਰ ਸੂਝਵਾਨ ਮਾਂ ਬਾਪ ਇਹ ਉਡੀਕ ਰਿਹਾ ਕਿ ਸਰਕਾਰ ਆਹ advisory ਕਦੋਂ ਜਾਰੀ ਕਰੇਗੀ। ਤੁਸੀਂ ਵੇਖਦੇ ਹੋ ਕਿ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਜਾਂ ਕੋਈ ਵੀ ਮੁਸੀਬਤ ਆਉਣ ਤੋਂ ਪਹਿਲਾਂ ਸਰਕਾਰ ਇਹ ਕਹੇਗੀ ਕਿ ਆਹ advisory ਆ ਕਿ ਰਾਤ ਨੂੰ ਇੰਜ ਇੰਜ ਕਰਨਾ, ਦਿਨੇ ਇੰਜ ਕਰਨਾ, ਆਹ ਗੱਲ ਦਾ ਖਿਆਲ ਰੱਖਣਾ ਆ ਤੇ ਆਪਣੇ ਘਰਾਂ ਦੇ ਵਿੱਚ ਰਹਿਣਾ ਆ ਤੇ ਬਾਹਰ ਨਹੀਂ ਜਾਣਾ, ਕਿਉਂਕਿ ਬਾਹਰ ਨਿਕਲਣ ਦੇ ਨਾਲ ਬਹੁਤ ਨੁਕਸਾਨ ਹੋ ਜਾਏਗਾ। ਇਹ advisory ਤਾਂ ਹਰ ਇੱਕ ਮਾਂ ਬਾਪ ਸੁਣ ਲੈਂਦਾ, ਪਰ ਮਾਂ ਬਾਪ ਚਾਹੁੰਦੇ ਨੇ ਕਿ ਸਾਨੂੰ ਕੋਈ ਇਹ ਵੀ ਦੱਸੇ ਕਿ ਉਹ advisory ਕਦੋਂ ਜਾਰੀ ਹੋਊਗੀ, ਜਦੋਂ ਸਾਡੇ ਬੱਚੇ, ਜਦੋਂ ਅਸੀਂ ਘਰ 'ਚ ਹੋਵਾਂਗੇ, ਸਾਡੇ ਘਰ 'ਚ ਰਾਸ਼ਨ ਨਹੀਂ ਹੋਏਗਾ, ਸਬਜ਼ੀ ਨਹੀਂ ਹੋਏਗੀ, ਦੁੱਧ ਨਹੀਂ ਹੋਏਗਾ, ਪਾਣੀ ਨਹੀਂ ਹੋਏਗਾ। ਜਦੋਂ ਸਾਡੇ ਬੱਚੇ ਰੋਟੀ ਮੰਗਣਗੇ, ਜਦੋਂ ਸਾਡੇ ਬੱਚੇ ਪਾਣੀ ਮੰਗਣਗੇ, ਜਦੋਂ ਬੱਚੇ ਸਾਡੇ ਦੁੱਧ ਮੰਗਣਗੇ, ਅਸੀਂ ਉਹਨਾਂ ਨੂੰ ਕਿੱਥੋਂ ਲਿਆ ਕੇ ਦੇਵਾਂਗੇ? ਉਦੋਂ ਅਸੀਂ ਉਹਨਾਂ ਦੇ ਭਾਵਨਾਵਾਂ ਨੂੰ ਕਿਵੇਂ ਪੂਰਾ ਸੰਤੁਸ਼ਟ ਕਰ ਪਾਵਾਂਗੇ? ਜਦੋਂ ਬੱਚੇ ਕਹਿਣਗੇ, "ਮੰਮਾ ਭੁੱਖ ਲੱਗੀ ਆ, ਪਾਪਾ ਭੁੱਖ ਲੱਗੀ ਆ, ਮੈਂ ਮਰ ਚੱਲਿਆ ਵਾਂ ਜਾਂ ਮੈਂ ਮਰ ਚੱਲੀ ਆਂ," ਉਦੋਂ ਮਾਂ ਬਾਪ ਤੇ ਕੀ ਬੀਤੇਗੀ? ਕੀ ਸਰਕਾਰ ਨੂੰ ਇਹ advisory ਬਾਰੇ ਸੋਚਣਾ ਨਹੀਂ ਚਾਹੀਦਾ? ਸਰਕਾਰਾਂ ਜੰਗ ਕਾਹਦੇ ਲਈ ਕਰ ਰਹੀਆਂ ਨੇ, ਕਿਹਨਾਂ ਲੋਕਾਂ ਲਈ ਕਰ ਰਹੀਆਂ ਨੇ ਤੇ ਕਿਉਂ ਕਰ ਰਹੀਆਂ ਨੇ? ਕੀ ਸਰਕਾਰਾਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਚੁੱਕੀਆਂ ਨੇ? ਕੀ ਸਰਕਾਰਾਂ ਦਾ ਫਰਜ਼ ਨਹੀਂ ਬਣਦਾ ਕਿ ਉਹ ਆਪਣੇ, ਜਿਹੜਾ ਦੇਸ਼ ਆਪਣੇ ਨਾਗਰਿਕਾਂ ਨੂੰ ਦੋ ਟਾਈਮ ਜਾਂ ਤਿੰਨ ਟਾਈਮ ਦੀ ਰੋਟੀ ਸੌਖੀ ਨਹੀਂ ਦੇ ਸਕਦਾ, ਉਹ ਜੰਗਾਂ ਯੁੱਧਾਂ ਦੀ ਗੱਲ ਕਰੇ ਤਾਂ ਬੜੀ ਦੁੱਖ ਤੇ ਸ਼ਰਮ ਵਾਲੀ ਗੱਲ ਹੁੰਦੀ ਆ ਕਿ ਆਖਰਕਾਰ ਯੁੱਧ ਲੜਨੇ ਕਿਹਨਾਂ ਨਾਲ ਆ, ਕਿਹੜੀ ਚੀਜ਼ ਦੀ ਵੰਡ ਆ, ਕਿਹੜਾ ਮਸਲਾ ਆ, ਕਿਹੜੇ ਮਸਲੇ ਆ ਜਿਹੜੇ ਬਹਿ ਕੇ ਨਹੀਂ ਹੱਲ ਹੋ ਸਕਦੇ। ਹਰ ਇੱਕ ਭੈਣ ਭਰਾ ਜਾਣਦਾ, ਭਾਵੇਂ ਦੋ ਭਰਾਵਾਂ ਦੀ ਲੜਾਈ ਹੋਵੇ, ਭਾਵੇਂ ਪਿੰਡ ਪੱਧਰ ਤੇ ਲੜਾਈ ਹੋਵੇ, ਭਾਵੇਂ ਕਿੰਨੇ ਵੀ ਬੰਦੇ ਮਰ ਜਾਣ, ਤਾਂ ਹਮੇਸ਼ਾ ਜੱਜ ਇਹੋ ਹੀ ਕਹੇਗਾ ਕਿ ਤੁਹਾਨੂੰ ਬੈਠ ਕੇ ਗੱਲ ਕਰਨੀ ਚਾਹੀਦੀ ਸੀ, ਤੁਹਾਨੂੰ ਬੈਠ ਕੇ ਆਪਣਾ ਮਸਲਾ ਹੱਲ ਕਰਨਾ ਚਾਹੀਦਾ ਸੀ। ਸਰਕਾਰਾਂ ਵੀ ਕਹਿੰਦੀਆਂ ਨੇ ਕਿ ਬਹਿ ਕੇ ਮਸਲੇ ਹੱਲ ਹੋ ਜਾਂਦੇ ਨੇ। ਜੇ ਬਹਿ ਕੇ ਮਸਲੇ ਹੱਲ ਹੋ ਜਾਂਦੇ, ਫਿਰ ਜੰਗ ਕਿਉਂ? ਫਿਰ ਉਹ ਲੋਕ ਕੀ ਕਰਨਗੇ ਜਿਹੜੇ ਲੋਕ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਦਿਹਾੜੀ ਲਾਉਣ ਤੋਂ ਬਾਅਦ ਦੁਕਾਨ ਤੋਂ ਜਾ ਕੇ ਥੋੜ੍ਹਾ ਜਿਹਾ ਰਾਸ਼ਨ ਲੈ ਕੇ ਆਉਂਦੇ ਸੀ, 100, 200, 50 ਰੁਪਏ ਦਾ, ਉਹ ਹੁਣ ਕਿੱਥੋਂ ਲੈ ਕੇ ਆਉਣਗੇ ਜਦੋਂ ਉਹਨਾਂ ਨੂੰ ਦਿਹਾੜੀ ਨਾ ਮਿਲੀ, ਜਦੋਂ ਉਹਨਾਂ ਨੂੰ ਕੰਮ ਹੀ ਨਾ ਮਿਲਿਆ, ਇੱਕ ਹਫ਼ਤਾ ਨਾ ਕੰਮ ਮਿਲਿਆ, 2 ਹਫ਼ਤੇ ਨਾ ਮਿਲੇ, ਮਹੀਨਾ ਨਾ ਮਿਲਿਆ, ਉਹ ਰੋਟੀ ਕਿੱਥੋਂ ਖਾਣਗੇ? ਉਹਨਾਂ ਦੇ ਘਰ ਦਾ ਗੁਜ਼ਾਰਾ ਕਿੰਜ ਹੋਵੇਗਾ? ਕੀ ਸਰਕਾਰ ਨੂੰ ਇਹਦੇ ਬਾਰੇ ਨਹੀਂ ਸੋਚਣਾ ਚਾਹੀਦਾ? ਜੇ ਕੱਲ੍ਹ ਨੂੰ ਬਿਜਲੀ ਬੰਦ ਹੋ ਜਾਂਦੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਘਰਾਂ 'ਚ ਨਲਕੇ ਖਤਮ ਹੋ ਗਏ ਨੇ, ਫਿਰ ਘਰਾਂ ਦੇ ਵਿੱਚ ਪਾਣੀ ਕਿੱਥੋਂ ਆਵੇਗਾ? ਸਮਰਸੀਬਲ ਕਿਵੇਂ ਚੱਲਣਗੀਆਂ ਮੋਟਰਾਂ? ਕਿਵੇਂ ਪਾਣੀ ਨੂੰ ਪ੍ਰਬੰਧ ਕੀਤਾ ਜਾਵੇਗਾ? ਕਿੰਨਾ ਔਖਾ ਹੋ ਜਾਵੇਗਾ ਸਾਡੇ ਲੋਕਾਂ ਦੀ ਜ਼ਿੰਦਗੀ, ਉਹਨਾਂ ਲੋਕਾਂ ਦੀ ਕਿ ਜਿਹੜੇ ਲੋਕ ਇਸ ਜੰਗ ਦੇ ਮੈਦਾਨ 'ਚ ਜਾਣਗੇ। ਜਾਂ ਉਹ advisory ਵੀ ਮਾਂ-ਬਾਪ ਚਾਹੁਣਗੇ ਕਿ ਜਿਨ੍ਹਾਂ ਦੇ ਜਵਾਨ ਪੁੱਤ ਬਾਰਡਰਾਂ ਤੇ ਚੱਲ ਜਾਣੇ ਨੇ, ਉਹਨਾਂ ਮਾਵਾਂ ਨੂੰ ਪੁੱਛ ਕੇ, ਉਹਨਾਂ ਬਾਪ ਨੂੰ, ਉਹਨਾਂ ਭਰਾਵਾਂ ਨੂੰ, ਉਹਨਾਂ ਭੈਣਾਂ ਨੂੰ, ਜਾਂ ਜਿਨ੍ਹਾਂ ਦਾ ਬਾਪ ਬਾਰਡਰ ਤੇ ਗਿਆ ਆ ਜਾਂ ਜਿਸ ਔਰਤ ਦਾ ਪਤੀ ਬਾਰਡਰ ਤੇ ਗਿਆ, ਉਹ ਵੀ ਕਹਿਣਗੇ ਕਿ ਸਾਨੂੰ ਵੀ advisory ਦੇ ਦਿਓ, ਸਾਡਾ ਕਦੋਂ ਸੁੱਖੀ ਸਾਂਦੀ ਘਰ ਪਹੁੰਚੇਗਾ, ਸਾਨੂੰ ਵੀ ਦੱਸ ਦਿਓ।
ਕਿਉਂਕਿ ਆਪਣੇ ਪੁੱਤ ਤਾਂ ਬਹੁਤ ਸਾਰੇ ਰਾਜਨੀਤਿਕ ਲੋਕਾਂ ਨੇ ਬਚਾ ਲੈਣੇ ਨੇ, ਆਪਣੇ ਪੁੱਤਰਾਂ ਨੂੰ ਤੇ ਪਹਿਲਾਂ ਹੀ ਵਿਦੇਸ਼ਾਂ ਵਿੱਚ ਘੱਲ ਦੇਣਾ ਆ ਜਾਂ ਆਪਣੇ ਪੁੱਤਰਾਂ ਨੂੰ ਪਹਿਲਾਂ ਹੀ ਸੁਰੱਖਿਅਤ ਜਗ੍ਹਾ ਤੇ ਭੇਜ ਦੇਣਾ ਆ, ਆਖਣਾ ਜਾਓ ਮਰਨ ਤੇ ਗਰੀਬ ਲੋਕ ਮਰਨ। ਮੈਂ ਇਹ ਨਹੀਂ ਕਹਿੰਦਾ ਕਿ ਜੰਗ ਲੜਨੀ ਨਹੀਂ ਚਾਹੀਦੀ। ਜੇ ਕੋਈ ਜੰਗ ਲੜਨੀ ਚਾਹੁੰਦਾ ਹੋਵੇ ਤਾਂ ਉਹਦੇ ਨਾਲ ਲੜਨੀ ਚਾਹੀਦੀ ਆ, ਪਰ ਉਹ ਜੰਗ ਦੇ ਕੁਝ ਅਰਥ ਹੋਣੇ ਚਾਹੀਦੇ ਨੇ। ਜੇ ਬਿਨਾਂ ਮਤਲਬ ਤੋਂ ਆਪਣੇ ਨਾਗਰਿਕਾਂ ਨੂੰ, ਆਪਣੇ ਲੋਕਾਂ ਨੂੰ ਮੌਤ ਦੇ ਘਾਟ 'ਚ ਉਤਾਰ ਦੇਣਾ, ਇਹਨੂੰ ਜੰਗ ਨਹੀਂ ਕਹਿੰਦੇ, ਇਹਨੂੰ ਬਰਬਾਦੀ ਕਹਿੰਦੇ ਨੇ। ਕਿਉਂਕਿ ਬਰਬਾਦੀ ਜਿਹੜੀ ਆ, ਉਹ ਬਹੁਤ ਕੁਝ ਇਹੋ ਜਿਹਾ ਛੱਡ ਜਾਂਦੀ ਆ ਜਿਹਦੇ ਨਾਲ ਇੱਕ, ਦੋ, ਤਿੰਨ ਪੀੜ੍ਹੀਆਂ ਦਾ ਲੱਕ ਟੁੱਟ ਜਾਂਦਾ ਆ, ਉਹ ਕਦੀ ਵੀ ਉੱਠ ਨਹੀਂ ਸਕਦੀਆਂ। ਅੱਜ ਤੁਸੀਂ ਜਾਂ ਆਪਾਂ ਸਾਰੇ ਲੋਕ ਕਿੰਨੀ ਸੌਖੀ ਜ਼ਿੰਦਗੀ ਗੁਜ਼ਾਰ ਰਹੇ ਹਾਂ, ਆਪਾਂ ਹੱਸ ਖੇਡ ਰਹੇ ਹਾਂ, ਖਾ ਪੀ ਰਹੇ ਹਾਂ, ਆਪਣੇ ਭੈਣ ਭਰਾਵਾਂ, ਰਿਸ਼ਤੇਦਾਰਾਂ, ਸਮਾਜਿਕ ਤਾਣੇ ਬਾਣੇ 'ਚ ਉਲਝੇ ਪਏ ਹਾਂ, ਆਪਣੇ ਭੈਣ ਭਰਾਵਾਂ ਦੀ ਦੁੱਖ ਤਕਲੀਫਾਂ ਨੂੰ ਸੁਣਦੇ ਪਏ ਹਾਂ, ਫਿਰ ਸਾਡੀ ਕਿਸੇ ਨੇ ਸੁਣਨੀ ਨਹੀਂ। ਜਦੋਂ ਜੰਗ ਹੋ ਗਈ, ਜੰਗ ਨੇ ਕਦੇ ਨਹੀਂ ਵੇਖਣਾ ਕਿ ਬੰਬ ਮੈਂ ਕਿੱਥੇ ਡਿੱਗਣਾ ਹੈ, ਗੋਲੀ ਕਿਹਨੂੰ ਵੱਜਣੀ ਆ, ਉਹ ਕਦੀ ਖੂਨ ਵੇਖ ਕੇ ਨਹੀਂ ਵੱਜਦੀ। ਮੈਂ ਸਮਝਦਾ ਕਿ ਬਹੁਤੇ ਲੋਕ ਭੁੱਖਮਰੀ ਨਾਲ ਹੀ ਮਰ ਜਾਣਗੇ, ਬਹੁਤੇ ਲੋਕ ਲੁੱਟਾਂ ਖੋਹਾਂ ਨਾਲ ਹੀ ਮਰ ਜਾਣਗੇ, ਬਹੁਤ ਕੁਝ ਅਜਿਹਾ ਹੋਵੇਗਾ ਜਿਹਦੀ ਸੋਚਿਆ ਤੇ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਇਸ ਕਰਕੇ ਸਰਕਾਰਾਂ ਜਿਹੜੀ advisory ਦਿੰਦੀਆਂ ਨੇ ਨਾ, ਪਹਿਲਾਂ ਆਪਣੇ ਤੇ ਲਾਗੂ ਕਰਨ ਕਿ ਸਾਡੀ ਇਸ advisory ਨਾਲ ਕਿੰਨੇ ਲੋਕਾਂ ਦੀ ਜ਼ਿੰਦਗੀ ਤਬਾਹ ਹੋ ਜਾਣੀ। ਹੁਣ ਜਿੱਦਾਂ ਦਾ ਮਾਹੌਲ ਬਣਿਆ, ਬਹੁਤ ਸਾਰੇ ਲੋਕ ਜਿਹੜੇ ਹਾਰਟ ਦੇ ਮਰੀਜ਼ ਨੇ, ਜਾਂ ਉਹਨਾਂ ਦੀ ਤੇ ਵੈਸੇ ਹੀ ਡੈਥ ਹੋ ਜਾਣੀ ਆ, ਉਹਨਾਂ ਦਾ ਹੌਕੇ ਨਾਲ ਹੀ ਮਰ ਜਾਣਾ ਆ, ਤੇ ਕਿ ਉਹਨਾਂ ਦੇ ਦੋਸ਼ੀ ਕੌਣ ਹੋਊਗਾ, ਉਹਨਾਂ ਦਾ ਕਾਤਲ ਕੌਣ ਹੋਊਗਾ? ਬਾਰਡਰ ਤੇ ਬੈਠੇ ਲੋਕ ਹੋਣਗੇ ਕਿ ਜਾਂ ਉਹ ਲੋਕ ਜਿਨ੍ਹਾਂ ਨੇ ਮਾਹੌਲ ਹੀ ਐਵੇਂ ਦਾ ਸਿਰਜਿਆ ਆ, ਉਹਨਾਂ ਦੀ ਦਹਿਸ਼ਤ ਦੇ ਨਾਲ ਹੀ ਕੁਝ ਲੋਕ ਮਰ ਜਾਣਗੇ? ਉਹਨਾਂ ਦੇ ਦੋਸ਼ੀ ਤਾਂ ਕਾਤਲ ਫਿਰ ਉਹੀ ਲੋਕ ਹੋਣਗੇ ਨਾ, ਜਿਨ੍ਹਾਂ ਨੇ ਐਵੇਂ ਦਾ ਮਾਹੌਲ ਉਸਾਰਿਆ। ਆਓ ਰਲ ਮਿਲ ਕੇ ਇਸ ਜੰਗ ਨੂੰ ਰੋਕਣ ਲਈ, ਇਸ ਜੰਗ ਨੂੰ ਬੰਦ ਕਰਨ ਦੇ ਲਈ, ਇਸ ਜੰਗ ਨੂੰ ਸ਼ਾਂਤ ਕਰਨ ਦੇ ਲਈ ਸਾਰੇ ਲੋਕ ਉਪਰਾਲਾ ਕਰਨ ਤਾਂ ਕਿ ਇਹ ਜਿਹੜਾ ਮਸਲਾ ਹੱਲ ਹੋ ਸਕੇ। ਮੈਂ ਤੁਹਾਡਾ ਆਪਣਾ principal Bachittar Singh Tarsikka ਆਸ ਕਰਦਾ ਕਿ ਤੁਸੀਂ ਸਾਰੇ ਭੈਣ ਭਰਾ ਸੂਝਵਾਨ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਵੋਗੇ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।